ਯੂਥ ਕਾਂਗਰਸ ਜਿੰਦਾਬਾਦ, ਸਾਧੂ ਸਿੰਘ ਧਰਮਸੋਤ ਜਿੰਦਾਬਾਦ। ਜੈਬੂ ਉਰੇ ਆ।
ਭੱਟੀ ਦੇ ਲੱਡੂ ਖਵਾਤਾ, ਕੰਮ ਪਾਸ ਹੈ।
ਲੋਕ ਸਭਾ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਦੀ ਜਿੱਤ ਹੈ ਜਿਹੜੀ ਤੈਅ ਹੈ, ਲੀਡ ਬਹੁਤ ਜ਼ਿਆਦਾ ਹੋ ਚੁੱਕੀ ਹੈ। ਇਸ ਲਈ ਕਾਂਗਰਸ ਖੇਮੇ ਦੇ ਅੰਦਰ ਖੁਸ਼ੀ ਦਾ ਮਾਹੌਲ ਹੈ। ਸਾਡੇ ਨਾਲ ਨੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਹੋਣੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਵੇਂ ਦੇਖਦੇ ਨੇ। ਵੱਡੀ ਜਿੱਤ ਹੈ ਜਿਹੜੀ ਡਾਕਟਰ ਗਾਂਧੀ ਦੀ ਹੋਈ ਹੈ ਔਰ ਬਹੁਤ ਅਣਥੱਕ ਮਿਹਨਤ ਹੈ ਇਹਨਾਂ ਵੱਲੋਂ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਧਰਮਸੋਤ ਹੋਣਾਂ ਵੱਲੋਂ ਕੀਤੀ ਗਈ ਸੀ। ਕਿਵੇਂ ਦੇਖਦੇ ਹੋ ਜੀ, ਡਾਕਟਰ ਗਾਂਧੀ ਦੀ ਜਿੱਤ ਹੈ ਜਿਹੜੀ ਤਕਰੀਬਨ ਤੈਅ ਹੈ?
ਦੇਖ ਰਿਹਾ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਮਿਹਨਤ ਕਰਕੇ ਜਿਹੜੀ ਇਹ ਪੰਦਰਾਂ ਹਜ਼ਾਰ ਦੀ ਜਿੱਤ ਨਹੀਂ ਹੈ, ਜਿਵੇਂ ਆਪਣੇ ਹਲਕੇ ਚੋਂ ਚਾਲੀ ਹਜ਼ਾਰ ਵ- ਅ, ਵੋਟ ਪਿੱਛੋਂ ਕਵਰ ਕਰਕੇ ਚਾਰ ਹਜ਼ਾਰ ਫੇਰ ਲੀਡ ਦਿੱਤੀ ਹੈ, ਚੁਤਾਲੀ ਹਜ਼ਾਰ ਵੋਟ ਕਵਰ ਹੋਈ ਹੈ। ਮੈਂ ਸਮਝਦਾ ਕਿ ਜਿਹੜੀ ਬਾਈ ਦੀ ਇਲੈਕਸ਼ਨ ਸੀਗੀ, ਉਹ ਸਾਰੀ ਕਵਰ ਕਰਕੇ ਕਦੇ ਪੰਦਰਾਂ ਹਜ਼ਾਰ ਨਹੀਂ, ਦੋ ਤਿੰਨ ਲੱਖ ਕਵਰ ਕੀਤੀ ਹੈ ਕਾਂਗਰਸ ਦੇ ਵਰਕਰਾਂ ਨੂੰ, ਫਿਰ ਜਿੱਤੀ ਅਸੀਂ।
ਤੁਸੀਂ ਵੀ ਮੰਤਰੀ ਜੀ ਬਾਹਰ ਆਉਣ ਤੋਂ ਬਾਅਦ ਵੱਡੀ ਮਿਹਨਤ ਲਗਾਤਾਰ ਕਰਦੇ ਰਹੇ ਹੋ, ਸਾਰਾ ਹਲਕਾ ਕੀਤਾ ਹੈ। ਕਿਵੇਂ ਦੇਖਦੇ ਹੋ, ਤੁਹਾਡੀ ਮਿਹਨਤ ਵੀ ਬਹੁਤ ਹੋਈ ਹੈ?
ਬਿਲਕੁਲ ਬਿਲਕੁਲ, ਮੈਂ ਸਮਝਦਾ ਕਿ ਜਿੱਦਣ ਦੇ ਅਸੀਂ ਬਾਹਰ ਆਏ ਆ, ਕੱਲੇ ਕੱਲੇ ਵਰਕਰ ਨੇ, ਪਹਿਲਾਂ ਵੀ ਲੱਗੇ ਹੋਏ ਸੀ, ਦਿਨ ਰਾਤ ਮਿਹਨਤ ਕਰਕੇ, ਕਿਉਂਕਿ ਫਾਸਲਾ ਬੜਾ ਵੱਡਾ ਸੀਗਾ। ਦੋ ਹਜ਼ਾਰ ਬਾਈ ਚ ਚਾਲੀ ਬਿਆਲੀ ਪੰਤਾਲੀ ਹਜ਼ਾਰ ਵੋਟ ਦਾ ਫਰਕ ਸੀਗਾ ਸਾਡਾ ਤੇ ਚ- ਆਮ ਆਦਮੀ ਪਾਰਟੀ ਦਾ, ਔਰ ਉਸ ਨੂੰ ਕਵਰ ਕਰਕੇ ਫੇਰ ਫੇਰ ਵਰਕਰਾਂ ਦੀ ਮਿਹਨਤ ਕਰਕੇ ਚਾਰ ਹਜ਼ਾਰ ਦੀ ਲੀਡ ਜਾਣਾ, ਇਹ ਰੱਬ ਦੀ ਕਿਰਪਾ ਤੇ ਵਰਕਰਾਂ ਦੀ ਮਿਹਨਤ।
ਪਰਨੀਤ ਕੌਰ ਹੋਣਾਂ ਨੂੰ ਬਹੁਤ ਵੋਟ ਪਈ ਹੈ, ਜਦ ਕਿ ਉਹਨਾਂ ਨੇ ਪਾਰਟੀ ਬਦਲੀ ਸੀ। ਲਗਾਤਾਰ ਇਹ ਚੀਜ਼ ਧਰਮ ਦੇ ਨਾਂ ਤੇ ਗਾਈ ਜਾ ਰਹੀ ਸੀ ਵੀ ਤੁਮ ਰਾਮ ਕੋ ਲਾਇਓ, ਹਮ ਤੁਮ ਕੋ ਲਾਏਂਗੇ। ਕਿਵੇਂ ਧਾਰਮਿਕ ਸਿੱਕਾ ਤੁਸੀਂ ਸਮਝਦੇ ਹੋ, ਕਿਵੇਂ ਚੱਲਿਆ ਹੈ?
ਮੈਂ ਮੈਂ ਸਮਝਦਾ ਕਿ ਇਹ ਇੱਕ ਹਿੰਦੂ ਭਾਈਚਾਰੇ ਨੂੰ ਇਮੋਸ਼ਨਲ ਟੱਚ ਸੀਗਾ ਔਰ ਮੈਂ ਕਹਿ ਸਕਦਾ ਕਿ ਉਹਦੇ 'ਚ ਵੀ ਸੱਤਰ ਫੀਸਦੀ ਕਾਂਗਰਸੀ ਲੋਕ ਸੀਗੇ ਜਿਹੜੇ, ਦੇਖੋ, ਜਿਹੜੀ ਧਾਰਮਿਕ ਜਦੋਂ ਇਮੋਸ਼ਨਲ ਟੱਚ ਮਿਲਦਾ ਹੈ ਤਾਂ ਲੋਕ ਫਿਰ ਉਧਰ ਨੂੰ ਜਾਂਦੇ ਨੇ। ਮੈਂ ਇਸ ਨੂੰ ਨਿੰਦਿਆ ਵੀ ਨਹੀਂ ਕਰਦਾ, ਉਹਨਾਂ ਦਾ ਆਪਣਾ ਸੀਗਾ, ਉਹਨਾਂ ਨੇ ਉਧਰ ਵੋਟ ਪਾਈ ਹੈ। ਮਹਾਰਾਣੀ ਸਾਹਿਬ ਦੀ ਵੀ ਆਪਣੀ ਮਿਹਨਤ ਸੀ।
ਬਿਲਕੁਲ, ਤੁਸੀਂ ਮੰਨਦੇ ਹੋ ਇਸ ਗੱਲ ਨੂੰ ਵੀ ਜਿਹੜੀ ਕੱਟੜਤਾ, ਧਰਮ ਦੀ ਕੱਟੜਤਾ ਹੈ, ਉਹਦਾ ਸਿੱਕਾ ਜਿਹੜਾ ਉਹ ਚੱਲਿਆ?
ਨਹੀਂ, ਸਿੱਕਾ ਚੱਲਿਆ ਹੁੰਦਾ ਤਾਂ ਜਿੱਤ ਜਾਂਦੇ ਫਿਰ।
ਨਹੀਂ, ਫਿਰ ਵੀ ਇੰਨੀ ਲੀਡ ਲੈ ਕੇ ਜਾਣੀ, ਇੱਕ ਪਾਰਟੀ ਛੱਡ ਕੇ ਆਉਣਾ।
ਨਹੀਂ ਨਹੀਂ, ਲੀਡ ਲੂਡ ਨਹੀਂ, ਹਾਰੇ ਤਾਂ ਹੈਗੇ ਨੇ ਨਾ। ਜੇ ਜਿੱਤਦੇ ਫੇਰ ਹੁੰਦੀ ਨਾ ਗੱਲ, ਜਿੱਤੇ ਤਾਂ।
ਕਿਵੇਂ ਦੇਖਦੇ ਹੋ ਵਿਵੇਕ ਜੀ?
ਜੋ ਮੰਤਰੀ ਸਾਹਿਬ ਦੀ ਮਿਹਨਤ ਰੰਗ ਲੈ ਕੇ ਆਈ ਹੈ। ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਜਦੋਂ ਇਹ ਪੰਦਰਾਂ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਪੰਦਰਾਂ ਦਿਨ ਦਾ ਜੋ ਕਾਰਜ ਸੀ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦਾ, ਉਹ ਆਪਣੇ ਨਾਭੇ ਹਲਕੇ 'ਚ ਦਿਖ ਰਿਹਾ। ਚਾਰ ਹਜ਼ਾਰ ਦੀ ਲੀਡ ਲਈ ਹੈ ਨਾਭੇ ਹਲਕੇ 'ਚ ਤੇ ਸਾਰੇ ਵਰਕਰਾਂ ਨੇ ਇਹਨਾਂ ਨਾਲ ਕੰਮ ਕੀਤਾ।
ਕਿਵੇਂ ਦੇਖਦੇ ਹੋ ਸੇਠ ਜੀ ਹੋਈ ਆ ਡਾਕਟਰ ਗਾਂਧੀ?
ਬਹੁਤ ਵਧੀਆ ਸਰ, ਅ, ਕਾਂਗਰਸ ਦੀ ਜਿੱਤ ਹੈ ਜੀ ਤੇ ਕਾਂਗਰਸ ਹੁਣ ਲਗਾਤਾਰ ਜਿੱਤ ਵੱਲ ਵੱਧ ਰਹੀ ਹੈ ਜੀ। ਉਮੀਦ ਹੈ ਵੀ ਉੱਪਰ ਵੀ ਸ਼ਾਇਦ ਸਰਕਾਰ ਬਣਾ ਲਵੇ ਜੀ।
ਕੀ ਸਮਝਦੇ ਹੋ, ਇਮਾਨਦਾਰੀ ਨੂੰ ਮੋਹਰ ਲੱਗੀ ਆ?
ਬਿਲਕੁਲ ਜੀ, ਇਹ ਦੇਖੋ, ਕਾਂਗਰਸ ਸਭ ਤੋਂ ਪਹਿਲੀ ਕਾਂਗਰਸ ਦੀ ਜਿੱਤ ਹੈ, ਉਸ ਤੋਂ ਬਾਅਦ ਜਿਹੜਾ ਸਾਡੇ ਕੈਂਡੀਡੇਟ ਆ ਇਮਾਨਦਾਰ ਸੀ, ਉਸ ਤੋਂ ਬਾਅਦ ਉਹਦੀ ਜਿੱਤ ਹੈ।
ਕੀ ਸਮਝਦੇ ਹੋ, ਬਹੁਤ ਜ਼ਿਆਦਾ ਲੋਕਾਂ 'ਚ ਇਹ ਗੱਲ ਦੀ ਚਰਚਾ ਸੀ ਵੀ ਇੱਕ ਇਮਾਨਦਾਰ ਚਿਹਰਾ ਨੇ ਡਾਕਟਰ ਗਾਂਧੀ, ਇਸ ਗੱਲ ਕਰਕੇ ਵੱਡੀ ਜਿੱਤ ਹੋਈ ਹੈ?
ਸਰ, ਇਹ ਦੋਨੇ ਫੈਕਟ ਨੇ ਜੀ। ਕਾਂਗਰਸ ਦਾ ਕਰੇਜ਼ ਸੀਗਾ ਲੋਕਾਂ ਦੇ ਵਿੱਚ, ਉਸ ਤੋਂ ਬਾਅਦ ਸੋਨੇ ਤੇ ਸੁਹਾਗਾ ਇਹ ਸੀ ਜਿਹੜਾ ਸਾਡਾ ਕੈਂਡੀਡੇਟ ਆ ਬਹੁਤ ਇਮਾਨਦਾਰ, ਸ਼ਰੀਫ ਤੇ ਵਧੀਆ ਬੰਦੇ ਸੀ।
ਸਾਹਿਬ ਦੀ ਜਿੱਤ ਹੋਈ ਹੈ।
ਡਾਕਟਰ ਸਾਹਿਬ ਦੀ ਜਿੱਤ ਜਿਹੜੀ ਇੱਕ ਇਮਾਨਦਾਰੀ ਅਤੇ ਸੱਚ ਦੀ ਆਵਾਜ਼ ਨੂੰ ਉਹਨੂੰ ਮੋਹਰ ਲੱਗੀ ਆ ਇਹ, ਕਿਉਂਕਿ ਡਾਕਟਰ ਸਾਹਿਬ ਨੇ ਕਾਂਗਰਸ ਪਾਰਟੀ ਜੁਆਇਨ ਕਰਕੇ ਇੱਕ ਬਹੁਤ ਵਧੀਆ ਫੈਸਲਾ ਲਿਆ ਸੀ। ਉਸ ਫੈਸਲੇ ਦੇ ਮੁਤਾਬਕ ਡਾਕਟਰ ਸਾਹਿਬ ਦੀ ਜਿੱਤ ਹੋਈ ਆ।
ਮਹਾਰਾਣੀ ਪ੍ਰਨੀਤ ਕੌਰ ਉਹਨਾਂ ਨੂੰ ਬਹੁਤ ਵੋਟ ਪਈ ਆ, ਧਰਮ ਦੀ ਕੱਟੜਤਾ ਦੀ ਗੱਲ ਆ ਜਿਹੜੀ ਕੀਤੀ ਗਈ ਸੀ।
ਦੇਖੋ ਦੇਖੋ ਦੇਖੋ, ਇਹਦਾ ਕੱਟੜਤਾ ਧਰਮ ਦੀ ਹੈ ਜਿਹੜੀ ਇਹਨਾਂ ਨੇ ਫੈਲਾਈ ਸੀ ਧਰਮ ਦੀ ਰਾਜਨੀਤੀ ਮੋਦੀ ਉਹਨਾਂ ਨੇ, ਉਹਦਾ ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਤਾਂ ਜ਼ਰੂਰ ਮਿਲਿਆ। ਇਹ ਸਾਡੇ ਪ- ਪ- ਪੰਜਾਬ ਦੇ ਲੋਕ ਨੇ ਛੇਤੀ ਉਹ ਪ- ਉਹ ਭਾਵੁਕ ਹੋ ਜਾਂਦੇ ਨੇ। ਤੁਸੀਂ ਦੇਖੋ, ਅਯੁੱਧਿਆ ਦੇ ਵਿੱਚ ਭਾਜਪਾ ਹਾਰ ਰਹੀ ਆ, ਉੱਥੇ ਸਮਾਜਵਾਦੀ ਪਾਰਟੀ ਦਾ ਬੰਦਾ ਜਿਸ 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 ਸ਼ਹਿਰ ਦੇ ਵਿੱਚ ਅਯੁੱਧਿਆ ਮੰਦਿਰ ਬਣਿਆ, ਉਸ ਸ਼ਹਿਰ ਦੇ ਵਿੱਚ ਉਹ ਭਾਜਪਾ ਹਾਰ ਰਹੀ ਆ, ਪਰ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੇ ਰਾਮ ਜੀ ਦੇ ਨਾਮ ਦੇ ਉੱਤੇ ਭਾਜਪਾ ਨੇ ਵੋਟਾਂ ਮੰਗ ਕੇ ਇਹ ਸਾਰਾ ਰਾਮ ਜੀ ਦਾ ਸੀ। ਨਹੀਂ ਤਾਂ ਤੁਸੀਂ ਦੇਖਿਆ ਪਿੰਡਾਂ 'ਚ ਵੀ ਵਿਰੋਧ ਸੀ ਭਾਜਪਾ ਦਾ, ਸ਼ਹਿਰਾਂ 'ਚ ਵੀ ਵਿਰੋਧ ਸੀ, ਪਰ ਦੇਖੋ ਫਿਰ ਵੋਟ ਅ, ਰਾਮ ਜੀ ਦੇ, ਮੈਂ ਇਹ ਕਹੂੰਗਾ ਭਾਜਪਾ ਨੂੰ ਵੋਟ ਨਹੀਂ ਮਿਲੀ, ਇਹ ਇਹ ਰਾਮ ਜੀ ਦੇ ਨਾਮ ਨੂੰ ਵੋਟ ਮਿਲੀ ਆ।
ਦੀ ਜਿੱਤ ਹੋਈ ਆ।
ਇਮਾਨਦਾਰੀ ਦੀ ਜਿੱਤ ਹੋਈ ਆ ਅੱਜ ਬਹੁਤ ਬੜੀ, ਔਰ ਗਾਂਧੀ ਦੇ ਜਿੱਥੇ ਵੀ ਜਾਂਦੇ ਸੀ ਹਰ ਇੱਕ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਔਰ ਕਾਂਗਰਸ ਪਾਰਟੀ ਦਾ ਜਿਹੜਾ ਉਹਨਾਂ ਨੂੰ ਨਿਸ਼ਾਨ ਮਿਲਿਆ, ਉਹਦੇ ਕਰਕੇ ਉਹਨਾਂ ਦੀ ਬਹੁਤ ਬੜੀ ਜਿੱਤ ਹੈ। ਐਡੀ ਬੜੀ ਫਾਈਟ ਚੋਂ ਨਿਕਲ ਕੇ ਆਏ ਨੇ ਉਹ, ਔਰ ਗੁਰੂ ਕਿਰਪਾ ਰੱਖੇ, ਉਹ ਕੰਮ ਵੀ ਕਰਨਗੇ। ਜੋ ਉਹਨੇ ਕਿਹਾ ਉਹਨੇ ਪੂਰਾ ਕਰਨਾ। ਔਰ ਮੈਂ ਦੇਖਿਆ, ਮੈਂ ਵੀ ਮਿਲ ਕੇ ਦੇਖਿਆ, ਉਹ ਤਾਂ ਜਮੀ ਵਿਚਾਰੇ 'ਚ ਕੋਈ ਆਕੜ ਨਹੀਂ, ਕੋਈ ਕੁਛ ਨਹੀਂ, ਉਹਦਾ ਹੱਥੇ ਬੰਨੀ ਜਾਂਦਾ। ਔਰ ਗੁਰੂ ਕਿਰਪਾ ਰੱਖੇ ਨਾਨਕ ਮੇਰਾ ਸੱਚੇ ਪਾਤਸ਼ਾਹ, ਔਰ ਇਲਾਕੇ ਦੀ ਜਿਹੜੀ ਸਾਡੇ ਪਟਿਆਲੇ ਜਿੱਥੇ ਵੀ ਉਹਦਾ ਕਾਂਸਟੀਚੁਐਂਸੀ ਹੈ, ਵੱਧ ਚੜ੍ਹ ਕੇ ਉਹ ਕੰਮ ਕਰੇ।
ਮਹਾਰਾਣੀ ਪ੍ਰਨੀਤ ਕੌਰ ਨੂੰ ਬਹੁਤ ਵੋਟ ਪੈ ਗਈ, ਕਿਵੇਂ ਦੇਖਦੇ ਹੋ, ਜਦ ਕਿ ਉਹ ਪਾਰਟੀ ਬਦਲ ਕੇ ਆਏ ਸੀ?
ਉਹ ਪਾਰਟੀ ਦੀ ਵੋਟ ਹੈ, ਲਹਿਰ ਜਿਹੜੀ ਹੁੰਦੀ ਆ, ਸਿਸਟਮ ਹੈ, ਕੁਛ ਰਾਮ ਜੀ ਦੇ ਨਾਂ ਤੇ ਪਵਾ ਲਈ ਇਸ ਗੱਲ ਕਰਕੇ, ਪਰ ਫੇਰ ਵੀ ਡਾਕਟਰ ਗਾਂਧੀ ਸਾਰੀਆਂ ਅ, ਨਿਕਲਦਾ ਹੋਇਆ ਸਟਰਗਲ ਚੋਂ ਫੇਰ ਵੀ ਅੱਜ ਜਿੱਤ ਪ੍ਰਾਪਤ ਕੀਤੀ ਹੈ।
ਨਹੀਂ, ਧਰਮ ਦੇ ਨਾਂ ਤੇ ਐਵੇਂ ਵੋਟ ਲੈਣੀ ਸਹੀ ਸਮਝਦੇ ਹੋ?
ਧਰਮ ਤਾਂ ਸਾਰਾ ਸਾਂਝਾ ਹੁੰਦਾ ਹੈ ਲਵਲੀ ਜੀ, ਸਾਰਿਆਂ ਦਾ। ਰਾਮ ਸਭ ਦਾ, ਕਿਸੇ ਦਾ ਨਹੀਂ ਹੈ। ਨਾ ਰਾਮ ਨੂੰ ਕੋਈ ਲੈ ਕੇ ਆ ਸਕਿਆ, ਨਾ ਕੋਈ ਲਿਆ ਸਕਦਾ, ਉਹ ਤਾਂ ਦੁਨੀਆ ਦਾ ਸਿਰਜਣਹਾਰ ਹੈ। ਇਸ ਕਰਕੇ ਮੈਂ ਇੱਕ ਵਾਰੀ ਫੇਰ ਡਾਕਟਰ ਗਾਂਧੀ ਨੂੰ ਆਪਣੇ ਜਰੀਏ ਤੋਂ, ਮੇਰੇ ਸਮੂਹ ਜਿੰਨੇ ਵੀ ਮੇਰੇ ਇਲਾਕੇ ਜਿਨ੍ਹਾਂ ਨੇ ਮਦਦ ਕੀਤੀ ਆ, ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਮੁਬਾਰਕਬਾਦ।
ਕਿਵੇਂ ਦੇਖਦੇ ਹੋ ਜਿੰਦਰੀ ਜੀ, ਡਾਕਟਰ ਗਾਂਧੀ ਦੀ ਜਿੱਤ ਹੋਈ ਹੈ?
ਕੋਈ ਆ ਜਾ ਹੁਣ ਤੇਰੇ ਕਰਕੇ ਇੱਧਰ ਨੂੰ ਆਇਆ, ਕੰਨ ਜੇ ਨੂੰ ਮੋਬਾਈਲ ਲਾ ਕੇ ਫਰੀ ਨਾ ਭੈਣ।
ਦੇਖੋ ਜੀ, ਸਾਰੇ ਚੈਨਲ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਤੇ ਸਭ ਤੋਂ ਪਹਿਲਾਂ ਤਾਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਕਿ ਲੋਕ ਸਭਾ ਹਲਕਾ ਪਟਿਆਲੇ ਤੋਂ ਇੱਕ ਸ਼ਾਨਦਾਰ ਲਗਭਗ ਪੰਦਰਾਂ ਹਜ਼ਾਰ ਵੋਟ ਦੇ ਕਰੀਬ ਜਿੱਤ ਪ੍ਰਾਪਤ ਕਰੀ ਹੈ। ਤੇ ਮੈਨੂੰ ਲੱਗਦਾ ਵੀ ਸਾਡੇ ਹਲਕੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜੋ ਹਲਕਾ ਨਾਭਾ ਦੇ ਲੋਕ ਨੇ, ਉਹਨਾਂ ਨੇ ਕਾਂਗਰਸ ਦੇ ਕੀਤੇ ਹੋਏ ਕੰਮਾਂ ਨੂੰ ਮੁੜ ਤੋਂ ਯਾਦ ਕਰਿਆ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਨੂੰ ਮੁੜ ਤੋਂ ਨੀਂਹ ਰੱਖੀ ਹੈ। ਤੇ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਇਸ ਲੀਡ ਨੂੰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੱਡਾ ਕਰਕੇ ਤੀਹ ਚਾਲੀ ਹਜ਼ਾਰ ਦੀ ਘੱਟੋ ਘੱਟ ਲੀਡ ਦੇ ਨਾਲ ਅਸੀਂ ਵਿਧਾਨ ਸਭਾ ਹਲਕਾ ਨਾਭਾ ਤੋਂ ਜਿੱਤਾਂਗੇ ਤੇ ਪੰਜਾਬ ਦੇ ਵਿੱਚ ਮੁੜ ਤੋਂ ਕਾਂਗਰਸ ਦੀ ਸਰਕਾਰ ਬਣਾ ਕੇ ਸੇਵਾ ਕਰਨ ਦਾ ਸਾਨੂੰ ਮੌ- ਲੋਕ ਮੌਕਾ ਦੇਣਗੇ।